ਆ ਰਿਹਾ। ਆ ਵੇਖੋ ਜੀ, ਘਰ ਤੱਕ। ਮੇਰੀ ਕੋਠੀ ਟੁੱਟ ਗਈ ਸਾਰੀ, ਚਕਨਾਚੂਰ ਹੋਈ ਪਈ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਆਪਾਂ ਪਹੁੰਚ ਗਏ ਹਾਂ ਰਮਦਾਸ ਤੇ।
ਗੁਰਦਾਸਪੁਰ ਪਹੁੰਚ ਗਏ ਜੀ, ਗੁਰਦਾਸਪੁਰ।
ਲੋ ਜੀ, ਰਮਦਾਸ ਪਿੰਡ ਦੇ ਵਿੱਚੋਂ ਟੁਰ ਪਏ ਆ ਡੇਰੇ ਬਾਬੇ ਨਾਨਕ ਵੱਲ ਨੂੰ। ਬਾਈਪਾਸ ਤੇ ਵੀ ਪਾਣੀ ਬਹੁਤ ਹੈ। ਦੇਖੋ ਪਾਣੀ, ਪਾਣੀ ਹੀ ਪਾਣੀ ਹੈ ਬਾਈਪਾਸ ਤੇ।
ਉਹ ਘਰਾਂ ਦੇ ਉੱਤੇ ਤੱਕ ਪਾਣੀ ਲੱਗਾ ਸੀ, ਉਹ ਵੇਖੋ ਕੰਧਾਂ ਤੱਕ।
ਬਹੁਤ ਹਜ਼ਾਰਾਂ ਦੇ ਵਿੱਚ ਨੇ। ਪਾਣੀ ਬਹੁਤ ਸੀ ਇੱਥੇ, ਥੋੜਾ ਜਿਹਾ ਉਤਰ ਗਿਆ ਅਜੇ।
ਸਾਰੇ ਹਾਲੀ ਪਿੱਛੋਂ ਪਾਣੀ ਫੇਰ ਬੜਾ ਆ ਗਿਆ।
ਫਸਲਾਂ ਬਰਬਾਦ ਹੋ ਗਈਆਂ ਨੇ। ਟਰੈਕਟਰ, ਟਰਾਲੀਆਂ ਬਹੁਤ ਨੇ ਇੱਥੇ, ਗੱਡੀਆਂ ਬਹੁਤ ਨੇ। ਵੱਡੀ ਤੋਂ ਵੱਡੀ ਗੱਡੀ ਆ ਰਹੀ ਹੈ, ਹਾਈ ਰਾਈਜ਼ ਟੋਇਟਾ।
ਬਾਕੀ ਨਾ ਇੱਧਰ ਮੇਰਾ ਵੀਰ ਰਸ਼ ਬੜਾ ਜ਼ਿਆਦਾ ਆ ਗਿਆ ਡੇਰਾ ਬਾਬਾ ਨਾਨਕ ਵਾਲੇ ਜੀ।
ਵੇਖੋ ਜੀ,
ਤੇ ਬਾਕੀ ਜਿਹੜੇ ਮੇਰੇ ਵੀਰ ਨੇ ਆਉਣਾ, ਥੋੜੇ ਦਿਨ ਰੁਕ ਕੇ ਆਇਆ ਜੀ। ਸਾਰੇ ਇਹ ਗੱਲਾਂ ਤੇ ਵੀ ਰੁਕ ਕੇ ਆਏ ਜੇ ਹੁਣ
ਰੁਕ ਕੇ ਆਓ, ਰੁਕ ਕੇ 10 ਦਿਨ ਤੋਂ ਬਾਅਦ ਜਿਸ ਕਿਸੇ ਵੀਰ ਨੇ ਸੇਵਾ ਕਰਨੀ। ਜਦ ਪਰਾਂ ਪਾਕਿਸਤਾਨ ਹੈ, ਕਰਤਾਰਪੁਰ ਸਾਹਿਬ। ਤੇ ਆ ਵੇਖੋ ਪਾਣੀ ਪਾਣੀ ਹੈ, ਫੁੱਟ ਪਾਣੀ ਵੱਧ ਗਿਆ ਅੱਜ ਦੀ ਡੇਟ ਦੇ ਵਿੱਚ। ਅਸੀਂ ਇਸ ਟਾਈਮ ਕੋਰੀਡੋਰ ਤੇ ਖਲੋਤੇ ਹੋਏ ਹਾਂ ਪਾਕਿਸਤਾਨ। ਦੇਖੋ ਆ ਜਾਂਦਾ ਜੀ ਕਰਤਾਰਪੁਰ ਸਾਹਿਬ ਨੂੰ ਰਸਤਾ।
ਸਾਡੇ ਪਿੰਡ ਦੇ ਕਿੱਦਾਂ ਉੱਤੋਂ ਦੀ ਵੜ ਕੇ ਆਇਆ ਸੀ ਬੇਲੇ ਥਾਣੀ, ਬੇਲੇ ਥਾਣੀ ਵੜ ਕੇ ਹੌਲੀ ਹੌਲੀ ਬੇਲੇ ਥਾਣੀ ਵੜ ਕੇ ਆਇਆ ਸੀ।
ਆ ਵੇਖੋ ਜੀ, ਆ ਕਰਤਾਰਪੁਰ ਸਾਹਿਬ ਨੂੰ ਜਾਂਦਾ ਰਸਤਾ। ਦੇਖੋ ਜੀ, ਆਹ ਸਫੇਦਿਆਂ ਤੋਂ ਉਰਾਂ ਉਰਾਂ ਇੰਡੀਆ ਆਪਣਾ, ਪਰਲੇ ਪਾਸੇ ਪਾਕਿਸਤਾਨ ਹੈ। ਔਰ ਫੁੱਟ ਪਾਣੀ ਅੱਜ ਫਿਰ ਵੱਧ ਗਿਆ ਕਹਿੰਦੇ ਨੇ, ਔਰ ਬਹੁਤ ਪਾਣੀ ਹੋ ਰਿਹਾ। ਇੱਧਰ ਸਾਰੇ ਘਰ ਡੁੱਬੇ ਪਏ ਨੇ, ਆਹ ਸਾਰਾ ਇਲਾਕਾ ਡੁੱਬਾ ਪਿਆ ਜੀ। ਦੇਖੋ ਪਾਣੀ ਤੱਕ ਕਰਤਾਰਪੁਰ ਸਾਹਿਬ।
ਦੇਖੋ ਜੀ, ਪਾਣੀ ਪਾਣੀ ਚਾਰ ਚੁਫੇਰੇ। ਹੁਣ ਟਾਈਮ ਲੇਟ ਹੋ ਗਿਆ, 6 ਵੱਜ ਗਏ ਨੇ, 6:30। ਤੇ ਹੁਣ 5 ਵਜੇ ਤੱਕ ਐਂਟਰੀ ਹੁੰਦੀ ਹੈ ਇੱਥੇ ਸਾਰੀ।
ਡੇਰਾ ਬਾਬਾ ਨਾਨਕ, ਪਾਣੀ ਦੁਬਾਰਾ ਫੇਰ ਆ ਗਿਆ। 4 ਤਰੀਕ ਹੈ। ਕੱਲ੍ਹ ਇੱਥੋਂ ਲੰਘੇ ਹਾਂ, ਪਾਣੀ ਨਹੀਂ ਸੀ ਆਇਆ। ਅੱਜ ਪਾਣੀ ਫੇਰ ਬੜਾ ਜ਼ਿਆਦਾ ਆ ਗਿਆ। ਹਾਲਾਤ ਇੱਧਰ ਫਿਰ ਅਲਰਟ ਕਰ ਛੱਡਿਆ ਵੀ ਪਾਣੀ ਆਏਗਾ। ਕੱਲ੍ਹ ਸੜਕ ਤੇ ਪਾਣੀ ਸੀ। ਇਹ ਡੇਰੇ ਬਾਬੇ ਨਾਨਕ ਦੇ ਸਾਰੇ। ਫਸਲਾਂ ਤੇ ਸਾਰੀਆਂ ਇੱਧਰ ਖਰਾਬ ਹੋ ਗਈਆਂ ਨੇ।
ਹਾਂਜੀ, ਆਪਾਂ ਪਹੁੰਚ ਗਏ ਸਾਂ ਇੱਧਰ ਡੇਰਿਆਂ ਤੇ। ਇੱਥੋਂ 2-3 ਕਿੱਲੇ ਹਟਵੇਂ ਡੇਰੇ ਸਨ ਤੇ ਇੱਧਰ ਕੋਈ, ਹਾਂਜੀ, ਇੱਧਰ ਪਾਣੀ ਜ਼ਿਆਦਾ ਸੀ ਕੁਝ ਤੇ ਸਾਨੂੰ ਫਿਰ ਇੱਧਰ ਪੈਦਲ ਹੀ ਜਾਣਾ ਪਿਆ ਡੇਰਿਆਂ ਵੱਲ। ਤੇ ਸੁੱਕੀ ਰਸਦ ਸੀ ਆਪਣੇ ਕੋਲ ਤੇ ਆਪਾਂ ਅੱਗੇ ਤੁਹਾਨੂੰ ਵਿਖਾਉਂਦੇ ਨਾਲ ਦੀ ਨਾਲ ਡੇਰਿਆਂ ਵੱਲ।
ਤੂੰ ਕਿਹਾ ਵਲੌਗ? ਕਿਵੇਂ? ਰੱਬ, ਫੋਨ ਵਾਟਰਪ੍ਰੂਫ ਨਹੀਂ, ਤੁਹਾਨੂੰ ਫੋਨ ਦਾ ਕੰਮ ਆ ਜਾਣਾ ਸੀ।
ਕਿੰਨਾ ਕਿੰਨਾ ਕਰ ਇੱਥੇ ਨਾਲ ਹੀ ਨੇ। ਥੋੜਾ ਜਿਹਾ ਕਿੰਨਾ ਕੁ ਆਪਣਾ ਕਿੰਨੇ ਕੁ? ਨਹੀਂ, ਸਾਨੂੰ ਪਤਾ ਲੱਗਣਾ ਚਾਹੀਦਾ ਕੋਈ ਹੋਰ ਆਏ।
ਹਾਂਜੀ, ਆਪਾਂ ਡੇਰੇ ਬਾਬੇ ਨਾਨਕ ਦੇ ਸਾਈਡ ਤੇ ਆ। ਇੱਥੋਂ ਕਿਲੋ 1.5 ਕਿਲੋਮੀਟਰ ਹਟਵੇਂ ਡੇਰੇ ਪੈਂਦੇ ਨੇ, ਚਾਰ ਘਰ ਸਨ। ਇੱਥੇ ਕੋਈ ਵੀਰ ਨਹੀਂ ਪਹੁੰਚਿਆ ਤੇ ਅਸੀਂ ਰੱਬੂ ਖਿਲਾਰ ਕੇ ਤੇ ਪੁੱਛ ਲਿਆ ਵੀ ਇੱਧਰ ਡੇਰੇ ਤੋਂ, ਉਹਨੇ ਵੀਰ ਕੋਈ ਨਹੀਂ ਗਿਆ ਡੇਰੇ ਤੇ। ਬਾਕੀ ਪਾਣੀ ਫੇਰ ਇੱਥੇ ਵੱਧ ਗਿਆ। ਅੱਜ ਤਰੀਕ ਹੈ 4 ਸਤੰਬਰ ਤੇ ਪਾਣੀ ਦਾ ਅੱਜ ਫਿਰ ਵਧਣ ਦਿਆ ਪਾਣੀ ਇੱਥੇ ਅੰਦਰ ਰਾਵੀ 'ਚ ਫਿਰ ਪਾਣੀ ਆ ਗਿਆ। ਬਾਕੀ ਮੇਰਾ ਵੀਰ ਡੇਰਿਆਂ ਤੇ ਪਹੁੰਚੋ ਜ਼ਰੂਰ, ਪਿੰਡ ਵਾਲੇ ਤੇ ਸਾਰੇ ਹੀ ਉੱਥੇ ਆਉਂਦੇ ਨੇ, ਉੱਥੇ ਲੰਗਰ ਸਾਰੇ ਫੜਾ ਦਿੰਦੇ ਨੇ ਡੇਰਿਆਂ ਤੇ। ਤੇ ਡੇਰਿਆਂ ਜ਼ਰੂਰ ਤੋਂ ਪਿੰਡ ਸਭ ਫੜਾ ਛੱਡਦੇ ਨੇ। ਇੱਧਰ ਆਉਣਾ, ਉਹ ਡੇਰਿਆਂ ਜਾਣਾ। ਬੜਾ ਗੋਪੀ, ਬੜਾ ਥਾ ਓਏ ਬੜਾ। ਹਾਂ, ਵਾਧੂ, ਆ ਜਾ। ਚਲੋ ਲਾਓ, ਲਾਓ ਰਾਸ਼ਨ ਲਾਓ, ਲਾਓ ਰਾਸ਼ਨ ਲਾਓ, ਫੜਾਓ, ਫੜਾ ਰਾਸ਼ਨ ਫੜਾ।
ਕੀ ਕਰੀ ਜਾਂਦੇ? ਕੱਲ ਹੀ ਝੂਠ ਮਾਰਾਂ, ਸਿਆਣਾ ਬਣਾ ਮੈਂ ਬੰਦਾ, ਮੈਨੂੰ ਨਹੀਂ ਮਿਲਿਆ। ਮੇਰਾ ਘਰ ਆ ਪਿੱਛੇ ਪਰਲੇ ਬੰਨੇ ਤੇ ਉੱਥੋਂ ਤੱਕ ਜਾਂਦੇ ਹੀ ਗਈ ਸ਼ਾਇਦ।
ਚੱਲ ਆਪਾਂ ਚੁੱਕੇ, ਆ ਜਾਓ, ਥੱਲੇ ਉਤਰੋ ਗੁਰਤਾਜ, ਉਤਰ।
ਵੇਖੋ ਜੀ ਸੰਗਤ ਜੀ, ਪਾਣੀ ਕਿੰਨਾ ਹੈ। ਆਹ ਘੋਨੇਵਾਲ ਪਿੰਡ ਡੁੱਬਿਆ ਹੋਇਆ ਪਾਣੀ ਦੇ ਵਿੱਚ। ਆਹ ਕੋਠੀ ਹੈ ਵੀਰ ਦੀ, ਇਹ ਟੁੱਟ ਗਈ ਹੈ। ਪਿੰਡ ਘੋਨੇਵਾਲ, ਡੇਰਾ ਬਾਬਾ ਨਾਨਕ। ਆਹ ਘਰ ਹੈ ਵੀਰ ਦਾ, ਇਹਦੀ ਕੋਠੀ ਟੁੱਟ ਗਈ ਸਾਰੀ, ਚਕਨਾਚੂਰ ਹੋਈ ਪਈ ਹੈ। ਔਰ ਟਰਾਲੀ, ਉਹ ਆਹ ਸਾਰੀ ਸੜਕ ਖਤਮ ਹੋਈ ਪਈ ਹੈ। ਉਹ ਆਰਮੀ ਫਸੀ ਹੋਈ ਹੈ ਵਿੱਚ ਪਿੰਡ ਦੇ। ਆਹ ਸਾਰਾ ਪਿੰਡ ਡੁੱਬਾ ਪਿਆ ਹੈ। ਆਹ ਇੰਨੇ ਡੁੱਬ ਗਿਆ ਜੀ ਤੁਸੀਂ।
ਬੰਨਾ ਟੁੱਟਾ।
ਪਾਣੀ ਹੁਣ ਵੱਧਦਾ ਪਿਆ ਨਾ ਅੰਕਲ। ਦਰਿਆ ਦਾ ਪਾਣੀ ਹੁਣ ਆਇਆ, ਪਹਿਲਾਂ ਸਾਫ਼ ਪਾਣੀ ਸੀ ਇੱਥੇ ਨਾ।
ਆਪ ਖੋਲ੍ਹਣੇ, ਆਪ ਖੋਲ੍ਹਣੇ ਪਏ ਨੇ। ਨਹੀਂ, ਡੰਗਰ ਸਾਡੇ ਖੁੱਲ੍ਹੇ ਹੁੰਦੇ ਨੇ। ਇੰਨੇ ਡੰਗਰ ਅਸੀਂ ਘੇਰ ਲਏ ਜਿੰਨੇ, ਬਾਕੀ ਨਿਕਲ ਗਏ।
ਰਾਤੀ ਆਇਆ ਪਾਣੀ?
ਨਾ ਨਾ, ਇਹ ਤਾਂ ਇੱਧਰ ਬਣਾਓ। ਪਹਿਲਾਂ 6-7 ਦਿਨ ਹੋ ਗਏ ਨੇ ਇਸ ਗੱਲ ਨੂੰ। ਜਦੋਂ ਪਹਿਲੇ ਦਿਨ ਪਾਣੀ ਆਇਆ।
32 ਡੰਗਰ ਰੁੜ੍ਹ ਗਏ ਨੇ ਭਾਜੀ। ਹਾਂ। ਪਿੰਡ ਕਿਹੜਾ ਭਾਜੀ ਆਪਣਾ? ਤਲਵੰਡੀ ਹਿੰਦੂਆਂ ਪਿੰਡ ਆ। ਓਏ,
ਆਹ ਪਿੰਡ ਤਲਵੰਡੀ ਹਿੰਦੂਆਂ। ਤੇ ਆਹ ਫਾਰਮ ਏ, ਇਹਦੇ ਵਿੱਚੋਂ 32 ਡੰਗਰ ਰੁੜ੍ਹ ਗਏ ਨੇ ਵੀਰ ਦੇ, ਤੇ ਆਹ ਬਚੇ ਨੇ ਜਿਹੜੇ।
ਆ ਬਾਕੀ ਫਾਰਮ ਦੇ ਵਿੱਚੋਂ ਮਾਲ ਸਾਰਾ।
ਆਹ ਫਾਰਮ ਦੇ ਵਿੱਚ ਵੀ ਜਿੰਨੇ ਬੱਚੇ ਸਨ ਚੂਚੇ, ਸਾਰੇ ਮਰ ਗਏ ਨੇ। ਆਹ ਵੀਰ ਨੇ, ਆਹ ਵੀਰ ਦਾ ਘਰ ਏ ਤੇ ਆਹ ਸਾਰਾ ਡੁੱਬਾ ਪਿਆ ਘਰ। ਆਹ ਵੇਖੋ ਜੀ, ਇਹ ਡੇਰੇ ਬਾਬੇ ਨਾਨਕ ਦਾ ਇਲਾਕਾ ਹੈ। ਇਹ ਡੰਗਰ ਫਿਰ ਵੀਰ ਜੀ ਖੁੱਲ੍ਹੇ ਹਨ? ਖੁੱਲ੍ਹੇ ਉਦਣ ਦੇ?
ਸਾਡੇ ਡੰਗਰ ਖੁੱਲ੍ਹੇ ਰੱਖਦੇ ਆਂ ਅਸੀਂ।
ਤੇ ਜਿਹੜੇ ਬੱਝੇ ਸਨ, ਰੁੜ੍ਹੇ ਕਿਹੜੇ ਨੇ?
ਮੈਂ ਦੱਸਣਾ ਤੁਹਾਨੂੰ, ਜਦੋਂ ਪਾਣੀ ਆਇਆ ਨਾ, ਨਾਲਾਂ ਲੱਗ ਗਈਆਂ ਸੀ।
ਹਾਂਜੀ। ਅੱਛਾ ਜੀ।
ਇਹ ਨਾ ਆਹ ਪਿਆ ਪਿਆ ਨਹੀਂ, ਇਹਨਾਂ ਨੂੰ ਪਤਾ ਨਹੀਂ ਵੀ ਇੰਨਾ ਪਾਣੀ ਆਉਣਾ।
ਅੱਛਾ ਜੀ।
ਜਿਹੜੇ ਜਦੋਂ ਪਾਣਾ ਤੋਂ ਜ਼ਿਆਦਾ ਹੋ ਗਿਆ, ਡੰਗਰ ਐਂ ਨੂੰ ਨਿਕਲੇ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਡੰਗਰ ਰੁੜ੍ਹੇ ਨੇ ਆਪਣੇ?
32 ਡੰਗਰ ਰੁੜ੍ਹ ਗਏ।
ਲੱਭੇ ਨਹੀਂ, ਪਤਾ ਨਹੀਂ ਲੱਗਾ ਕਿਤੇ?
ਕੁਛ ਨਹੀਂ, ਉਹ ਸਾਨੂੰ ਤਾਂ ਦੂਜੇ ਪਿੰਡਾਂ ਵਾਲੇ ਕਰਦੇ ਰਹੇ ਅੱਗੋਂ ਵੀ ਡੰਗਰ ਕਿਉਂ ਆਉਂਦੇ ਆ, ਅਸੀਂ ਕਿਹਾ ਸਾਡੇ ਤੇ ਆਪਣੇ।
ਪਾਣੀ ਕਿੰਨਾ ਸੀ ਇੱਥੇ ਜਿੱਦਣ ਚੜ੍ਹਿਆ ਫੁੱਲ?
ਆਹ ਪਾਈਪਾਂ ਦੇ ਬਰਾਬਰ।
ਆਹ ਪਾਈਪਾਂ ਦੇ ਬਰਾਬਰ।
ਉਹ ਖੁਰਲੀ ਦੇ ਉੱਪਰ ਤੱਕ ਜਿਹੜੇ ਉਹ ਜਿੱਥੇ ਉਹ ਪਈ ਆ।
ਠੀਕ ਹੈ ਜੀ। ਬੜਾ ਨੁਕਸਾਨ। ਕੋਈ ਆਇਆ ਇੱਥੇ ਪਿੰਡ 'ਚ ਸਰਕਾਰ ਦਾ ਬੰਦਾ?
ਸਰਕਾਰ ਦੇ ਆਏ ਆ, ਚਲੋ ਕਿਸੇ ਨੂੰ ਕੀ ਆਖ ਲੈਣਾ ਹੁਣ।
ਹਾਂਜੀ, ਇਹ ਤੇ
ਇਹ ਤਾਂ ਹੈ ਜੀ। ਚੂਚੇ ਵੀ ਸਨ?
ਹਾਂਜੀ, ਮੁਰਗਾ ਫਾਰਮ ਫੁੱਲ ਸੀ।
ਅੱਛਾ ਜੀ, ਆਹ ਵੇਖੋ ਜੀ।
ਸਾਰਾ ਮਰ ਕੇ ਫਿਰ ਰੋੜ੍ਹ ਦਿੱਤਾ।
ਪਾਣੀ ਬਹੁਤ ਸੀ। ਪਾਣੀ ਹੋਰ ਵੱਧ ਰਿਹਾ?
ਪਾਣੀ ਵੱਧ ਰਿਹਾ।
ਪਾਣੀ ਵੱਧ ਰਿਹਾ ਜੀ। ਆਹ ਵੇਖੋ ਜੀ, ਆਹ ਸਾਰਾ ਪਾਣੀ ਅੱਜ ਫੇਰ ਆ ਰਿਹਾ। ਆਹ ਵੇਖੋ ਜੀ, ਘਰ ਤੱਕ। ਆਹ ਵੇਖੋ ਜੀ। ਆਹ ਸਾਰਾ ਇਲਾਕਾ ਡੁੱਬਾ ਪਿਆ, ਘਰ ਤੱਕ ਕੋਈ ਸ਼ੈ ਨਹੀਂ ਛੱਡੀ। ਆਹ ਵੇਖੋ ਜੀ, ਇੱਥੇ ਵੀ ਪਾਣੀ ਭਰ ਗਿਆ ਜੀ, ਇਹਨਾਂ ਦੇ ਸੰਦਾਂ ਦਾ ਵਾੜਾ ਹੈ। ਥੱਲੇ ਵੇਖੋ ਕੀ ਹਾਲ ਬਣਿਆ ਪਿਆ ਹੈ। ਇਹ ਵੀਰਾਂ ਦਾ ਚੱਕੀ ਸੀ, ਵੇਖੋ ਚੱਕੀ ਦਾ ਕੀ ਹਾਲ ਬਣ ਗਿਆ। ਵੇਖੋ ਜੀ, ਸਾਰੀ ਚੱਕੀ ਡੁੱਬ ਗਈ ਏ, ਸਾਰਾ ਸਮਾਨ ਡੁੱਬ ਗਿਆ। ਆਹ ਵੇਖੋ।
ਜਿੰਨੇ ਕੁ ਸਾਡੇ ਕੋਲ ਕੱਢੇ ਗਏ, ਛੇਤੀ ਛੇਤੀ ਹੀ ਕੱਢਣ ਦੀ ਕੀਤੀ ਕੋਸ਼ਿਸ਼। ਬਹੁਤ ਸਾਡਾ
32।
ਫੋਟੋ ਹੈ ਜੀ?
ਹਾਂਜੀ, ਹੈਗੀ।
ਵਾਹ ਜੀ।
ਵੇਖੀਂ ਥੱਲੇ।
ਆਹ ਫੋਟੋਆਂ ਨੇ ਜੀ। ਬਹੁਤ ਪਾਣੀ
ਵੀਡੀਓ ਵੀ ਹੈਗੀ ਜੀ, ਵੀਡੀਓ ਵੀ ਹੈਗੀ। ਫੇਰ ਆ ਗਿਆ ਰਾਤ ਦਾ ਪਾਣੀ।
ਜੀ। ਰਾਤ ਦਾ ਫੇਰ ਆ ਰਿਹਾ।
ਆ ਜਿਹੜੇ ਸਾਡੇ ਚੂਚੇ ਮਰੇ ਨੇ।
ਆਹ ਵੇਖੋ। ਆਹ ਚੂਚੇ ਮਰੇ ਨੇ ਆਂਟੀ ਹੋਰਾਂ ਦੇ।
ਰਾਸ਼ਨ ਚਾਹੀਦਾ ਜੀ?
ਓਏ।
ਓਏ ਓਏ ਓਏ, ਉਹ ਹੋਣ ਕਿੱਧਰ ਗਿਆ? ਉਧਰੋਂ ਕਿੱਧਰ?